ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਛੱਡ ਆਏ ਅਨੰਦਪੁਰ ਰੌਣਕਾਂ ਨੇ ਸਾਰੀਆਂ। ਛੱਡ ਆਏ ਅਨੰਦਪੁਰ ਰੌਣਕਾਂ ਨੇ ਸਾਰੀਆਂ। ਸੋਹਣੇ ਸੋਹਣੇ ਮਹਿਲ ਨਾਲੇ ਛੱਡੀਆਂ ਅਟਾਰੀਆਂ। ਸੋਹਣੇ ਸੋਹਣੇ ਮਹਿਲ ਨਾਲੇ ਛੱਡੀਆਂ ਅਟਾਰੀਆਂ। ਅੱਜ ਰਾਤ ਵਿਛੋੜੇ ਵਾਲੀ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਅੱਜ ਰਾਤ ਵਿਛੋੜੇ ਵਾਲੀ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਸਰਸਾ ਨਦੀ ਨੇ ਪਾਇਆ ਵਿਛੋੜਾ। ਸਰਸਾ ਨਦੀ ਨੇ ਪਾਇਆ ਵਿਛੋੜਾ। ਲਾਲ ਵਿਛੜ ਗਏ ਜੋੜਾ ਜੋੜਾ। ਲਾਲ ਵਿਛੜ ਗਏ ਜੋੜਾ ਜੋੜਾ। ਸਰਸਾ ਨਦੀ ਡੈਣ ਬਣ ਆਈ ਆ, ਛੇਜਾਂ ਉੱਤੇ ਸੌਣ ਵਾਲਿਆ।
ਸਰਸਾ ਨਦੀ ਡੈਣ ਬਣ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਸਰਸਾ ਨਦੀ ਨੇ ਸਭ ਕੁਝ ਰੋੜਿਆ, ਸਰਸਾ ਨਦੀ ਨੇ ਸਭ ਕੁਝ ਰੋੜਿਆ। ਜੋੜਾ ਜੋੜਾ ਪੁੱਤਰਾਂ ਦਾ ਉਸ ਨੇ ਵਿਛੋੜਿਆ, ਜੋੜਾ ਜੋੜਾ ਪੁੱਤਰਾਂ ਦਾ ਉਸ ਨੇ ਵਿਛੋੜਿਆ। ਕੰਡੇ ਬੈਠ ਵਾਰ ਆਸਾ ਦੀ ਗਾਈ ਆ, ਛੇਜਾਂ ਉੱਤੇ ਸੌਣ ਵਾਲਿਆ। ਕੰਡੇ ਬੈਠ ਵਾਰ ਆਸਾ ਦੀ ਗਾਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਸਭ ਕੁਝ ਵਾਰ ਡੇਰਾ ਮਾਛੀਵਾੜੇ ਲਾਇਆ ਏ, ਸਭ ਕੁਝ ਵਾਰ ਡੇਰਾ ਮਾਛੀਵਾੜੇ ਲਾਇਆ ਏ। ਸ਼ਿਕਵਾ ਨਾ ਕੀਤਾ, ਉਹਦਾ ਸ਼ੁਕਰ ਮਨਾਇਆ ਏ। ਸ਼ਿਕਵਾ ਨਾ ਕੀਤਾ, ਉਹਦਾ ਸ਼ੁਕਰ ਮਨਾਇਆ ਏ। ਬਾਣੀ ਮਿੱਤਰ ਪਿਆਰਾ ਮੁਖੋਂ ਗਾਈ ਆ, ਛੇਜਾਂ ਉੱਤੇ ਸੌਣ ਵਾਲਿਆ। ਬਾਣੀ ਮਿੱਤਰ ਪਿਆਰਾ ਮੁਖੋਂ ਗਾਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ, ਛੇਜਾਂ ਉੱਤੇ ਸੌਣ ਵਾਲਿਆ।
ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ ਛੇਜਾਂ ਉੱਤੇ ਸੌਣ ਵਾਲਿਆ। ਤੈਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ ਆ ਛੇਜਾਂ ਉੱਤੇ ਸੌਣ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।